ਜਿਹੜਾ ਬੰਦਾ ਕਹਿੰਦਾ ਸ਼ੌਂਕ ਨੂੰ ਰੱਖਿਆ ਜੀ ਸ਼ੌਂਕ ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਇੰਨਾ ਕੁ ਵਿਹਲਾ ਹੋਊਗਾ ਵੀ ਕੱਲਾ ਬੱਕਰੀ ਪਾਲੂਗਾ ਸ਼ੌਂਕ ਲਈ ਸਹੀ ਗੱਲ ਹੈ ਇਹ ਰੁਜ਼ਗਾਰ ਦਾ ਕਿੱਤਾ ਕੀ ਹੁੰਦਾ ਵਾ ਅਗਲਾ ਕਹਿੰਦਾ ਮੈਂ ਚਲੇ ਗਿਆ ਮੈਂ ਉਹਦੇ ਪੁੱਤ ਨੂੰ 7 ਨਾਲ ਦੀ ਧੀ ਨੂੰ 7 ਨਾਲ ਦੀ ਨੂੰ ਨੂੰ 7 ਨਾਲ ਪੰਜਾਬ ਨੂੰ ਛੱਡਦੀ ਅਸੀਂ ਉਧਰ ਸੈੱਟ ਹੋ ਜਾਈਏ ਜਦ ਅਸੀਂ ਮਸਾ ਗਲੋਂ ਕਲਾਮੀ ਇਲਾਹੀ ਤੇ ਅਸੀਂ ਦੁਬਾਰਾ ਫੇਰ ਕਲਾਮ ਸੋਚ ਦੇ ਵਿੱਚ ਬੜੇ ਫਿਰਦੇ ਆ ਇਹ ਇੱਕ ਤਾਂ ਇੱਕ ਤਾਂ ਹੋ ਗਿਆ ਕਿੱਤਾ ਆਪਣਾ ਦੂਜੇ ਨੰਬਰ ਤੇ ਯਾਰੇ ਬੇਜਵਾਨਿਆਂ ਦੀ ਕਦਰ ਹੋ ਗਈ ਕਦਰ ਵੀ ਜ਼ਰੂਰੀ ਕਦਰ ਇਸ ਕਰਕੇ ਹੋ ਗਈ ਗੰਦਗੀ ਚ ਨਹੀਂ ਪੈਂਦੀਆਂ ਹਾਂ ਹੁਣ ਤਾਂ ਆਮ ਬਾੜੇ ਵਾਲਾ ਵੀ ਵਧੀਆ ਬਣਾ ਕੇ ਰੱਖਣ ਲੱਗ ਗਿਆ ਵੀ ਉਹਨੂੰ ਪਤਾ ਲੱਗ ਗਿਆ ਵੀ ਗੰਦਗੀ ਦੇ ਵਿੱਚੋਂ ਬਿਮਾਰੀਆਂ ਖਰੀਜ ਰਾਏ ਢਾਂਡਾ ਜੀ ਨੇ ਉਹ ਪੰਜਾਬ ਸਰਕਾਰ ਦੇ ਮੰਤਰੀ ਰਹੇ ਨੇ ਕਾਲੀ ਸਰਕਾਰ ਦੇ ਉਹਨਾਂ ਦਾ ਫਾਰਮ ਹਲਵਾਰੇ ਵਿੱਚ ਜਾ ਕੇ ਦੇਖ ਲਓ ਬੱਕਰੀਆਂ ਦਾ ਇਹ ਬਾਈ ਜੀ ਖੜਿਆ ਮਿਸਾਲ ইংল্যান্ড ਦੀ ਧਰਤੀ ਤੋਂ ਆ ਕੇ ਤਰਨ ਤਰਨ ਦੀ ਧਰਤੀ ਦੇ ਬੱਕਰੀਆਂ ਦਾ ਫਾਰਮ ਪਾਇਆ ਅੱਜ ਆਪਾਂ ਖੜੇ ਆਂ ਕਾਲੇ ਕੀ ਮੇਲੇ ਦੇ ਵਿੱਚ ਸੀਤਲਾ ਮਾਤਾ ਦਾ ਮੇਲਾ ਜਿੱਥੇ ਹਰ ਸਾਲ ਦੀ ਤਰ੍ਹਾਂ ਭਰਦਾ ਹੈ ਤੇ ਸਾਡੇ ਵੱਡੇ ਆਨਰ ਮੁੱਲਾ ਪਰਤੋ ਖਾਲਸਾ ਜੀ ਮਿੱਠੂ ਸਾਹਿਬ ਜੀ ਜਿਹੜੇ ਕਿ ਮੰਡੀ ਲਵਾਉਂਦੇ ਨੇ ਕਿ ਗੱਤਕਾ ਖਿਡਾਰੀ ਵੀ ਬਹੁਤ ਤਾਕੜੀ ਟੀਮ ਹੈ ਨਾਲ ਲੈ ਲਵੇ ਆਪ ਵੀ ਖੇਡਦੇ ਨੇ ਜਿਨ੍ਹਾਂ ਨੂੰ ਸਾਰੇ ਦਿਲਾਂ ਦਾ ਸ਼ੌਂਕ ਹੈ ਬਲਦ ਵੀ ਭਜਾਏ ਇਹਨਾਂ ਨੇ ਧੰਨਵਾਦ ਕਰਦੇ ਆਂ ਬਾਬਾ ਜੀ ਦਾ ਬਹੁਤ-ਬਹੁਤ ਜੀ ਆਇਆਂ ਨੂੰ ਅੱਜ ਸਾਡੇ ਇੱਥੇ ਮੇਲੇ ਦੇ ਵਿੱਚ ਇਹਨਾਂ ਨੇ ਹਾਜ਼ਰੀ ਲਵਾਈ ਹੈ ਕਿ ਹੀਰਾ ਦਾਖਾ ਜੀ ਜਿਹੜੇ ਲੋਕ ਇਹ ਭੇਡਾਂ ਦਾ ਜੜਦੀ ਹੈ ਸਾਨੂੰ ਪੜਕ ਦਾ ਜਾਣ ਪਛਾਣ ਲੱਗਿਆ ਪਹਿਲਾਂ ਅਸੀਂ ਜਾਣਦੇ ਨਹੀਂ ਤੇ ਉਹ ਵੀ ਅੱਜ ਇੱਥੇ ਪਹੁੰਚਿਆ ਆਪਦਾ ਮਾਲ ਲੈ ਕੇ ਚੰਗੀਆਂ ਚੰਗੀਆਂ ਕੁਆਲਿਟੀਆਂ ਦੀਆਂ ਬਾਈ ਜੀ ਟਿੰਮੀ ਸਿੰਘ ਜੀ ਟਿੰਮੀ ਸਿੰਘ ਜੀ ਬਾਈ ਜੀ ਤਰਨਤਾਰਨ ਤੋਂ ਇੰਗਲੈਂਡ ਤੋਂ ਜੀ ਜਿਨ੍ਹਾਂ ਨੇ ਆ ਕੇ ਫਾਰਮ ਖੋਲ੍ਹਿਆ ਬਹੁਤ ਤਕੜਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਇਹਨਾਂ ਦੀ ਵੀ ਦੇਣ ਅਸੀਂ ਦੇ ਨਹੀਂ ਸਕਦੇ ਜੀਆਂ ਆਖਦੇ ਆ ਮੇਲੇ ਦੇ ਵਿੱਚ ਪਹੁੰਚੇ ਨੇ ਤੇ ਮੇਰਾ ਤੇ ترਸੀਮ ਜੀ ਦਾ ਟਾਈਮ ਲੱਗਿਆ ਤਾਂ ਅਸੀਂ ਜ਼ਰੂਰ ਜਾ ਕੇ ਗੱਡੀ ਦੇ ਵਿੱਚ ਵੀਡੀਓ ਵੀ ਬਣਾ ਕੇ ਆਵਾਂਗੇ ਜਰੂਰ ਜਰੂਰ ਰੱਖੋ ਹਾਂਜੀ ਤੇ ਸਾਡੇ ਆ ਤਿੰਨੇ ਚੈਨਲਾਂ ਨੂੰ ਹੌਲੋ ਜਰੂਰ ਕਰਿਓ ਲਾਈਕ ਸ਼ੇਅਰ ਜਰੂਰ ਕਰਿਓ ਧੰਨਵਾਦ ਸਾਰਿਆਂ ਦਾ ਹਾਂਜੀ ਹੀਰਾ ਜੀ ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਜੀ ਸਾਨੂੰ ਮੁੱਲਾ ਪਰ ਤੋਂ ਆਏ ਹੋ ਜੀ ਵੇਚਣ ਵਾਸਤੇ ਜੀ ਕੋਈ ਰਾਮ ਮੁੱਲ ਲੱਗਿਆ ਦੇ ਵੀ ਦੇਵਾਂਗੇ ਨਹੀਂ ਤਾਂ ਇਹਦਾ ਸ਼ੌਂਕ ਨੂੰ ਲੱਗਿਆ ਅੱਛਾ ਸ਼ੌਂਕ ਨੂੰ ਆਇਓ ਮੇਲਾ ਭਰੋਣ ਮੇਲਾ ਚੌਂਕੀ ਭਰੋਣ ਆਇਆ ਚੌਂਕੀ ਭਰੋਣ ਆਇਓ ਮਾਤਾ ਦੀ ਪਰ ਵੀ ਆਏ ਤੇ ਤੂੰ ਤੇ ਬਾਬਾ ਜੀ ਤੇ ਕਹਿੰਦਾ ਬਾਈ ਕਹਿੰਦਾ ਜੀ ਮੁੱਲ ਲੱਗਿਆ ਤਾਂ ਵੇਚ ਵੀ ਦੇਵਾਂਗੇ ਹਾਂ ਬਾਕੀ ਮਾਈ ਦਾ ਮੇਲਾ ਭਰੋਣ ਆਇਆ ਸ਼ੌਂਕ ਦਾ ਮੁੱਲ ਕੋਈ ਨਹੀਂ ਬੱਕਰੀ ਬਹੁਤ ਵਧੀਆ ਹੀਰੇ ਦੀ ਬਹੁਤ ਤਾਕਰੀ ਬੱਕਰੀ ਹੈ ਬਾਬਾ ਜੀ ਦੱਸੋ ਬੱਕਰੀ ਬਾਰੇ ਤੁਸੀਂ ਦੱਸੋ ਜੀ ਬੱਕਰੀ ਜੀ ਪਹਿਲੇ ਨੰਬਰ ਤੇ ਤਾਂ ਕਈ ਬੰਦੇ ਕਹਿੰਦੇ ਆ ਜੀ ਮੈਂ ਸ਼ੌਂਕ ਨੂੰ ਰੱਖਿਆ ਜਿਹੜਾ ਬੰਦਾ ਕਹਿੰਦਾ ਸ਼ੌਂਕ ਨੂੰ ਰੱਖਿਆ ਜੀ ਸ਼ੌਂਕ ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਇੰਨਾ ਕੁ ਵਿਹਲਾ ਹੋਊਗਾ ਵੀ ਕੱਲਾ ਬੱਕਰੀ ਪਾਲੂਗਾ ਸ਼ੌਂਕ ਲਈ ਸਹੀ ਗੱਲ ਹੈ ਇਹ ਰੁਜ਼ਗਾਰ ਦਾ ਕਿੱਤਾ ਇੱਕ ਹਾਂ ਇੱਕ ਰੁਜ਼ਗਾਰ ਦਾ ਕਿੱਤਾ ਵਾ ਜਿਹੜਾ ਬੰਦਾ ਕਹਿੰਦਾ ਵੀ ਮੈਂ ਆਪਣੇ ਬੱਚੇ ਪਾਲਣੇ ਆ ਬੱਕਰੀ ਦੇ ਕਿੱਤੇ ਤੋਂ ਉਹ ਬੱਕਰੀ ਨੂੰ ਸੰਭਾਲੂਗਾ ਠੋਕ ਕੇ ਉਹ ਸ਼ੌਂਕ ਵੀ ਪੂਰਾ ਕਰੂਗਾ ਤੇ ਆਉਦੇ ਬੱਚੇ ਵੀ ਪਾਲੂਗਾ ਸ਼ੌਂਕ ਕਿਹੜਾ ਬੰਦਾ ਪੂਰਦਾ ਹੁੰਦਾ ਜਿਹਦੇ ਕੋਲੇ ਤੇ ਫਿਯੂਰ ਪੈਸਾ ਹੋਵੇ ਬਾਫਰ ਪੈਸਾ ਹੋਵੇ ਤੇ ਉਹ ਕੰਮ ਕੋਈ ਨਾ ਕਰਦਾ ਹੋਵੇ ਨਾ ਇੱਧਰ ਤੇ ਨਾ ਬਾਹਰ ਤੇ ਉਹ ਕੋਈ ਕੰਮ ਨਾ ਕਰਦਾ ਹੋਵੇ ਤੇ ਉਹ ਕਹਦਾ ਵੀ ਜੀ ਦੋ ਬੱਕਰੀਆਂ ਫੜਦੀਆਂ ਰਹਿਣ ਦੋ ਯਾਰ ਆਪਣੇ ਕੋਲੇ 20 ਘੋੜੀਆਂ ਨੇ 25 30 ਮੱਝਾਂ ਵੀ ਉਹਨਾਂ ਦੇ ਫੜਦੀਆਂ ਰਹਿਣ ਦੋ ਘੋੜੀਆਂ ਟੱਪੀ ਜਾਂਦੇ ਉਹ ਹੁੰਦਾ ਸ਼ੌਂਕ ਤੇ ਇਹ ਵੀਰ ਦਾ ਕਿੱਤਾ ਵਾ ਜਿਹਨੂੰ ਖਾਨਦਾਨੀ ਕਿੱਤਾ ਕਹਿੰਦੀ ਅਸੀਂ ਇਹ ਮੇਰਾ ਖਿਆਲ ਆ ਵੀ ਇਹਨਾਂ ਦੀ ਪੋਸਤਾਂ ਤੋਂ ਚੱਲਿਆ ਆਉਂਦਾ ਵਾ ਤੇ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ ਮੈਂ ਇਹ ਵੜਿਆਈ ਨਹੀਂ ਕਰਦਾ ਸਭ ਤੋਂ ਪਹਿਲਾਂ ਪੰਜ ਬੱਕਰੀਆਂ ਮੈਂ ਇਹਦੇ ਕੀਲੇ ਤੋਂ ਖਰੀਦੀਆਂ ਮੈਂ ਅੱਜ ਪਹਿਲੀ ਵਾਰੀ ਤੁਹਾਡੀ ਵੀਡੀਓ 'ਚ ਗੱਲ ਕਹਿ ਰਿਹਾ ਬਾਈ ਇਹ ਸਬੰਦੇ ਤੋਂ ਮੈਂ ਪੰਜ ਬੱਕਰੀਆਂ ਲਈਆਂ 56200 ਰੁਪਏ ਠੀਕ ਹੈ 56200 ਨੂੰ ਤੇ ਉਹ ਬੱਕਰੀਆਂ ਨੇ ਇਹ ਜੀ ਮੇਰੇ ਘਰੇ ਝੜ ਲਾਈ ਤੇ ਅੱਜ ਮੇਰੇ ਕੋਲੇ 100 ਨਾ ਖੜਾ ਅੱਜ 100 ਨਾ ਖੜਾ ਵਾ ਪਰ ਉਹ ਬੱਕਰੀਆਂ ਦਾ ਹਜੇ ਵੀ ਮੇਰੇ ਕੋਲ ਗਾਂਹਾਂ ਦੀ ਗਾਂਹ ਉਹਨਾਂ ਦੀਆਂ ਪੱਠਾਂ ਵਗੈਰਾ ਮੈਂ ਸੰਭ ਕੇ ਰੱਖੀਆਂ ਹੋਈਆਂ ਨੇ ਬਹੁਤ ਵਧੀਆ ਹਸਲ ਆ ਇਹਨਾਂ ਦਾ ਤੇ ਮੈਂ ਇਹ ਤੋਂ ਲੜਕੇ ਵੀ ਕਈ ਵਾਰੀ ਜਾਨਵਰ ਲੈ ਕੇ ਆਇਆ ਅੱਗੋਂ ਪਿੱਛੋਂ ਵੀ ਠੀਕ ਹੈ ਤੇ ਜਿੱਦਾਂ ਡਾਕਟਰ ਧਲੇਰੀਏ ਕੋਲੋਂ ਵੀ ਮੈਂ ਲੜਕੇ ਪੱਠ ਚੱਕੀ ਤੇ ਲਦਾਲ ਪਿੰਡ ਮੈਂ ਪਾਈ ਮੇਲੇ ਚ ਉੱਥੇ ਪਹਿਲਾ ਨੰਬਰ ਕਰਕੇ ਆਈ ਉਹ ਤੇ ਪਿਆਰ ਵੀ ਹੁੰਦਾ ਵਾ ਬਾਕੀ ਕਈ ਵੀਰ ਕਹਿੰਦੇ ਆ ਸ਼ੌਂਕ ਨੂੰ ਕੰਲਾ ਸ਼ੌਂਕ ਨਹੀਂ ਪੂਰਿਆ ਜਾਂਦਾ ਵੀਰੇ ਜੇ ਅਸੀਂ ਕਿੱਤਾ ਸਮਝ ਕੇ ਇਹਨੂੰ ਸੰਭਾਗੇ ਨਾ ਫਿਰ ਇਹਦੇ ਵਿੱਚ ਘਾਟਾ ਕੋਈ ਨਹੀਂ ਹੁਣ ਸਾਡੇ ਬਾਈ ਜੀ ਖੜੇ ਆ ਬਿਰਸਾ ਫਾਰਮ ਆ ਜੋ ਤਰਨ ਤਰਨ ਦੇ ਵਿੱਚ ਆ ਮੇਰਾ ਕਹਿਣਾ ਵੀ ਫਾਰਮ ਬਹੁਤ ਬਣੇ ਨੇ ਪਰ ਜੀ ਅਸੀਂ ਸਫਾਈ ਦੇ ਤੌਰ ਤੇ ਦੇਖੀਏ ਜਾਂ ਉਹਦੀ ਕੋਈ ਡੈਕੋਰੇਸ਼ਨ ਦੇਖੀਏ ਫਾਰਮ ਦੀ ਮੇਰਾ ਖਿਆਲ ਆ ਵੀ ਨੰਬਰ 1 ਕਹਣ ਦੇ ਵਿੱਚ ਕੋਈ ਅੱਤ ਕਤਲੀ ਨਹੀਂ ਹੈ ਸਹੀ ਗੱਲ ਹੈ ਨੰਬਰ 1 ਫਾਰਮ ਕਹਣ ਦੇ ਵਿੱਚ ਤੇ ਉਹਦੇ ਵਿੱਚ ਜਿਹੜਾ ਮਾਰ ਆ ਬਰੀਡਿੰਗ ਵਾਲਾ ਤੇ ਉਹ ਵੀ ਬਾਈ ਜੀ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਆ ਉਹਦੇ ਵੱਲੋਂ ਵੀ ਅਸੀਂ ਬਰੀਡਿੰਗ ਤੇ ਕੰਮ ਕਰਨਾ ਇੱਕ ਦੋ ਨਾਲ ਕਿ ਮੇਰੇ ਤੋਂ ਵੀ ਬਾਈ ਜੀ ਨੇ ਲੈਏ ਨੇ ਤੁਹਾਡੇ ترسےم ਸਿੰਘ ਜੀਾਂ ਤੋਂ ਵੀ ਲੈ ਆ ਦੂਜਿਆਂ ਤੋਂ ਇਲਤੀ ਲਾਣੇ ਵਾਲਿਆਂ ਤੋਂ ਬਾਕੀ ਮਿੱਠੂ ਤੋਂ ਵੀ ਹੋ ਸਕਦਾ ਰਾਜੂ ਤੋਂ ਕਿ ਸਾਰੇ ਵੀਰਾਂ ਦੇ ਨਾਲੇ ਸੰਪਰਕ ਕਰਦੇ ਨੇ ਇਹ ਕਿਤੇ ਇੱਕ ਨਹੀਂ ਹੈਗਾ ਵੀ ਇੱਕ ਕਿਲੇ ਦੇ ਮਦਦ ਮਤਾਤ ਨੇ ਵੀ ਇੱਕ ਬੰਦੇ ਨੂੰ ਜ਼ਿੰਮੇਵਾਰੀ ਦੇਤੀ ਭਾਈ ਤੂੰ ਮਾਲ ਲੈ ਕੇ ਦੇ ਨਹੀਂ ਪਰ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ ਵੀ ਆਪਦੀ ਨਿਗਾਹ ਦੇ ਨਾਲ ਆ ਜੇ ਬਾਹਰੋਂ ਆਏ ਨੇ ਮਹੀਨੇ ਡੇਢ ਮਹੀਨੇ ਛੁੱਟੀ ਲਈ ਅੱਜ ਇਹ ਕਾਲੇ ਕਿਆਲੇ ਮੇਲੇ ਤੇ ਪਹੁੰਚੇ ਨੇ ਅਸੀਂ ਇਹਨਾਂ ਦਾ ਵੀ ਤੇ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਨਾਲ ਦੇ ਜਿਹੜੇ ਮਿੱਤਰ ਦੋਸਤ ਆਏ ਨੇ ਉਹਨਾਂ ਦਾ ਵੀ ਕਿਉਂਕਿ ਜੇ ਇਸ ਤਰ੍ਹਾਂ ਦੇ ਬੰਦੇ ਇੰਗਲੈਂਡ ਦੀ ਧਰਤੀ ਦੇ ਵਿੱਚ ਗਏ ਨੇ ਤੇ ਉੱਥੋਂ ਇਹ ਕਮਾਈ ਕੀਤੀ ਇਹਨਾਂ ਨੇ ਕਮਾਈ ਕਰਕੇ ਉਹਦੀ ਪੰਜਾਬ ਦੀ ਧਰਤੀ ਤੇ ਇਹ ਕਿੱਤਾ ਤੋੜਨਾ ਚਾਹੁੰਦੇ ਨੇ ਇਸ ਕਰਕੇ ਵਧਾਈ ਦੇ ਪਾਤਰ ਨੇ ਨਹੀਂ ਕੀ ਹੁੰਦਾ ਵਾ ਅਗਲਾ ਕਹਿੰਦਾ ਮੈਂ ਚਲੇ ਗਿਆ ਮੈਂ ਆਪਦੇ ਪੁੱਤ ਨੂੰ 79 ਦੀ ਧੀ ਨੂੰ 79 ਦੀ 9 ਨੂੰ 79 ਪੰਜਾਬ ਨੂੰ ਛੱਡਦੀ ਅਸੀਂ ਉਧਰ ਸੈੱਟ ਹੋ ਜਾਈਏ ਜਦ ਅਸੀਂ ਮਸਾਂ ਗਲੋਂ ਗੁਲਾਮੀ ਲਾਹੀ ਤੇ ਅਸੀਂ ਦੁਬਾਰਾ ਫੇਰ ਗੁਲਾਮ ਸੋਚ ਦੇ ਵਿੱਚ ਬੜੇ ਫਿਰਦੇ ਆ ਜਿਨ੍ਹਾਂ ਨੂੰ ਅਸੀਂ ਕੱਢਿਆ ਗੋਲੀਆਂ ਮਾਰ ਮਾਰ ਕੇ ਉਹਨਾਂ ਦੇ ਗੁਲਾਮ ਫੇਰ ਬਣਦੇ ਆ ਪਰ ਉੱਥੇ ਜਾਵੋ ਉੱਥੇ ਜਾ ਕੇ ਪੈਸਾ ਕਮਾਵੋ ਸੋਚ ਇਹ ਜੀ ਰੱਖੋ ਵੀ ਅਸੀਂ ਆਪਦੀ ਪੰਜਾਬ ਦੀ ਧਰਤੀ ਤੇ ਆ ਕੇ ਦੁਬਾਰਾ ਕਿੱਤਾ ਤੋੜਨਾ ਉੱਥੋਂ ਪੈਸਾ ਕਮਾਉਣਾ ਕਿਉਂਕਿ ਉੱਥੋਂ ਦੀ ਸਰਕਾਰਾਂ ਸਾਡੀ ਕਦਰ ਕਰਦੀਆਂ ਕੰਮ ਦੀ ਕਦਰ ਕਰਦੀਆਂ ਨੇ ਤੇ ਇਸ ਕਰਕੇ ਸਾਰੇ ਵੀਰਾਂ ਦਾ ਧੰਨਵਾਦ ਆ ਜਿੰਨੇ ਅੱਜ ਮੇਲੇ 'ਚ ਆਏ ਹੋ ਇਹ ਹੀਰਾ ਦਾਖਾ ਜੀ ਬਹੁਤ ਚੰਗੀਆਂ ਬੱਕਰੀਆਂ ਮੇਰਾ ਕਹ ਰਿਹਾ ਵੀ 100 ਪਲੱਸ ਭੇਡ ਹੋਊਗੀ 100 ਪਲੱਸ ਬੱਕਰੀ ਹੋ ਇਹਨਾਂ ਕੋਲੇ ਇਹ ਨਹੀਂ ਹੈਗਾ ਵੀ ਥੋੜੀਆਂ ਬਹੁਤੀਆਂ ਬਾਕੀ ਜੋ ਜਿਵੇਂ ਜ਼ਿਮੀਂਦਾਰਾਂ ਦਾ ਕੰਮ ਹੁੰਦਾ ਉਸ ਤਰ੍ਹਾਂ ਦਾ ਇਹਦਾ ਕਾਰੋਬਾਰ ਵੀ ਆ ਟਰੈਕਟਰ ਟਰਾਲੀਆਂ ਘੱਟਦੀਆਂ ਤੇ ਨੀਰੇ ਦੇ ਮੇਰਾ ਖਾਲੇ ਪੰਜ ਪੰਜ ਕੋਠੇ ਦੇ ਭਰੇ ਪਏ ਹੋਣਗੇ ਹੁਣ ਵੀ ਤੇ ਵਧੀਆ ਵਧਾਈ ਦੇ ਪਾਤਰ ਨੇ ਬਹੁਤ ਸੋਹਣੇ ਜਾਨਵਰ ਇਹਦਾ ਸਾਰਾ ਪਰਿਵਾਰ ਹੀ ਲੱਗਿਆ ਹੋਇਆ ਇਹਦੇ ਦੋ ਪੁੱਤ ਨੇ ਇਕ ਤਾਹ ਖੜਾਵਾ ਇਹ ਨੂੰ ਤਾਂ ਅਸੀਂ ਕੁੜੀ ਕਹਿ ਦਿੰਨੇ ਹੁੰਨੇ ਆ ਵੀ ਕੁੜੀ ਦਾ ਵਿਆਹ ਕਦੋਂ ਕਰਦਾ ਕੁੜੀ ਵਰਗਾ ਨਹੀਂ ਨਹੀਂ ਯਾਰ ਕੁੜੀਆਂ ਵਰਗਾ ਫੇਰ ਨਾ ਕੋ ਮੇਰੇ ਨਾਲ ਲੜ ਪੜਿਆ ਨੇ ਤੇ ਚਲੋ ਕੋਈ ਗੱਲ ਨਹੀਂ ਸੋਹਣਾ ਵਾ ਤੇ ਇੱਕ ਇਹ ਤੂੰ ਵੱਡਾ ਵਾ ਕਾਲੂ ਉਹ ਵੇਖਣ ਆਇਆ ਕਨਾਲਾ ਜੀ ਜਾਣਦਾ ਜੀ ਮੈਂ ਜਾਣਦਾ ਨੇ ਘਰੇ ਜਾ ਕੇ ਉਹ ਬੱਚੇ ਮਗਰ ਬੱਕਰੀਆਂ ਸੰਭੂਗਾ ਹਾਂ ਜਾਣਦਾ ਇਹ ਇੱਥੋਂ ਪਤਾ ਲੱਗਦਾ ਵੀ ਬੱਚੇ ਨੂੰ ਸ਼ੌਂਕ ਆ ਮੈਂ ਇੱਕਦਰ ਉਹਨੂੰ ਪੁੱਛਿਆ ਮੈਂ ਕਾਲੂ ਪੱਠਾ ਪੁੱਠਾ ਕਿਵੇਂ ਆ ਮੈਂ ਕਹਾ ਮੇਲੇ 'ਚ ਨਹੀਂ ਪਾਉਂਦੇ ਕਹਿੰਦਾ ਬਾਬਾ ਜੀ ਮੇਲੇ 'ਚ ਪਾਵਾਂਗੇ ਕਹਿੰਦਾ ਹੁਣ 40 40 ਇੰਚ ਦੀਆਂ ਕਰਕੇ ਪਾਵਾਂਗੇ ਠੀਕ ਹੈ ਜੀ ਦੇਖੋ ਤੁਸੀਂ ਪਿਓ ਨਾਲੋਂ ਪੁੱਤ ਦੇ ਵਿੱਚ ਸ਼ੌਂਕ ਵਧ ਗਿਆ ਨਾ ਸਹੀ ਗੱਲ ਹੈ ਕਿਉਂ ਵਧਿਆ ਵਾ ਆ ਮੇਲੇਾਂ ਦੀ ਬਦੌਲਤ ਮੰਡੀਆਂ ਦੀ ਬਦੌਲਤ ਕਿਉਂਕਿ ਹਾਈਟ ਦੀ ਕੀਮਤ ਪੈਣ ਲੱਗੀ ਪਹਿਲਾਂ ਕੀ ਹੁੰਦਾ ਸੀਗਾ ਬੱਕਰੀ ਛੜਤੀ ਚੱਲ ਯਾਰ ਕੋਈ ਨਹੀਂ ਪਾਠ ਆਸ ਲੱਗੀ ਇੱਕ ਅੱਧੀ ਹੀਟ ਖਜਾਉਣੀ ਉਸ ਤੋਂ ਬਾਅਦ ਮਾਲਕ ਨੇ ਗੌਰ ਨਾ ਕਰਨੀ ਉਹਨੂੰ ਸਵਾਦ ਨਾ ਉਹਨੇ 36 37 ਇੰਚ ਦੀ ਰਹਿ ਜਾਣਾ 30 40 ਇੰਚ ਤੱਕ ਚਲੀ ਜਾਂਦੀ ਸੀ ਤੇ ਬਾਕੀ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਜ਼ਿਆਦਾਤਰ ਬੱਕਰੇ ਨਹੀਂ ਸੀ ਰੱਖਦੇ ਪਾਲੇ ਸਾਡੇ ਵੀ ਗਮਾਂਡ ਸਾਡੇ ਆਪ ਸਕਿਆਂ ਦੇ ਵਿੱਚ ਬੱਕਰੀਆਂ ਬਹੁਤ ਸੀ ਉਹਨੇ ਜਿਹੜੇ ਬਰੀਡਰ ਹੁੰਦੇ ਸੀ ਉਹ ਇੱਕਦਾਂ ਦੋ ਅਲੱਗ ਰੱਖੇ ਹੁੰਦੇ ਸੀ ਇਸ ਕਰਕੇ ਉਹ ਪੱਠਾਂ ਬੱਚੀਆਂ ਰਹਿੰਦੀਆਂ ਸੀਗੀਆਂ ਹੁਣ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਉਹਨਾਂ ਦਾ ਬਾੜਾ ਸਾਂਝਾ ਤੇ ਬੱਕਰੇ ਪੱਠਾਂ ਬੱਕਰੀਆਂ ਸਭ ਇੱਕੋ ਹੀ ਬਾੜੇ ਵਿੱਚ ਗੱਪਣਾ ਵੀ ਸੂਣ ਵਾਲੀਆਂ ਵੀ ਬੱਚੇ ਸੱਟ ਗਈ ਜੀ ਉਹ ਟੱਕਰ ਮਾਰਤੀ ਹੁਣ ਰਾਤ ਨੂੰ ਕੌਣ ਬੈਠੇ ਕੱਲੀ ਚੱਲੀ ਦਾ ਕਰਨ ਫੜ ਕੇ ਇਹ ਚੀਜ਼ਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੁਣ ਬਾਈ ਜੀ ਨੇ ਬਣਾਇਆ ਫਾਰਮ ਕੱਲੀ ਕੱਲੀ ਕੈਟਾਗਰੀ ਦੀ ਅਲੱਗ-ਅਲੱਗ ਪੋਰਸ਼ਨ ਨੇ ਬੇਸ਼ੱਕ ਦੀ ਮੈਂ ਨਹੀਂ ਗਿਆ ਉੱਥੇ ਪਰ ਇਹਨਾਂ ਦਾ ਵੀਡੀਓ ਰਾਹੀਂ ਦੇਖਦੇ ਆਂ ਅਸੀਂ ਮੈਂ ਬਾਈ ਜੀ ਨੂੰ ਮਿਲਿਆ ਵੀ ਨਹੀਂ ਸੀਗਾ ਜਦੋਂ ਮੈਂ ਇਹਨਾਂ ਦਾ ਫਾਰਮ ਦੇਖਿਆ ਇਹਨਾਂ ਦੇ ਹਰੇ ਰੰਗ ਦੇ ਮੈਟ ਲੱਗੇ ਹੋਏ ਤੇ ਥੱਲੇ ਉਹਨਾਂ ਦੇ ਕ੍ਰੇਟ ਲਾਏ ਹੋਏ ਤੇ ਬਾਕੀ ਮਿੰਗਲ ਕਰਦੀ ਆ ਪੱਥਰੀ ਉਹ ਵੀ ਥੱਲੇ ਬਾਥਰੂਮ ਕਰਦੀ ਆ ਉਹ ਵੀ ਥੱਲੇ ਤੇ ਯਾਨੀ ਕਿ ਬਹੁਤ ਵਧੀਆ ਇਹ ਤਾਂ ਇੱਕ ਤਾਂ ਇੱਕ ਤਾਂ ਹੋ ਗਿਆ ਕਿੱਤਾ ਆਪਣਾ ਦੂਜੇ ਨੰਬਰ ਤੇ ਯਾਰੇ ਬੇਜਵਾਨਿਆਂ ਦੀ ਕਦਰ ਹੋ ਗਈ ਕਦਰ ਵੀ ਜ਼ਰੂਰੀ ਕਦਰ ਇਸ ਕਰਕੇ ਹੋ ਗਈ ਹੈ ਗੰਦਗੀ ਚ ਨਹੀਂ ਪੈਂਦੀਆਂ ਹਾਂ ਜੀ ਹੁਣ ਤਾਂ ਆਮ ਬਾੜੇ ਵਾਲਾ ਵੀ ਵਧੀਆ ਬਣਾ ਕੇ ਰੱਖਣ ਲੱਗ ਗਿਆ ਵੀ ਉਹਨੂੰ ਪਤਾ ਲੱਗ ਗਿਆ ਵੀ ਗੰਦਗੀ ਦੇ ਵਿੱਚੋਂ ਬਿਮਾਰੀਆਂ ਲੱਗਦੀਆਂ ਜੇ ਅਸੀਂ ਬਿਮਾਰੀਆਂ ਤੋਂ ਬਚਾਉਣਾ ਵਾ 90% ਸਫਾਈ ਰੱਖੋ ਤੇ 90% ਬਿਮਾਰੀਆਂ ਤੋਂ ਤੁਹਾਡਾ ਛਡਕਾਰਾ ਆਟੋਮੈਟਿਕ ਹੋ ਜਾਣਾ ਦਵਾਈ ਦੇਣ ਦੀ ਲੋੜ ਨਹੀਂ ਸਹੀ ਗੱਲ ਹੈ ਜਿਹੜੇ ਬੰਦੇ ਕਹਿੰਦੇ ਜੇ ਇੱਥੇ ਸਿਆਲ ਚ ਕਦੇ ਕੂੜਾ ਨਹੀਂ ਚੱਕਿਆ ਮੈਂ ਕਹਿੰਦਾ ਯਾਰ ਉਹ ਤਾਂ ਦਲੇਦਰ ਨੇ ਕੁੱਤਾ ਵੀ ਪੂਛ ਮਾਰ ਕੇ ਬਹਿ ਜਾਂਦਾ ਕਈ ਕਹਿੰਦਾ ਜੀ ਨਿੱਗਾ ਰਹਿੰਦਾ ਯਾਰ ਨਿੱਗੇ ਨੂੰ ਕੀ ਆ ਰੋਜ਼ ਸੁੱੱਕ ਖੰਡਾਓ ਸਵੇਰੇ ਝਾੜੂ ਮਾਰੋ ਵਧੀਆ ਇਹਨਾਂ ਦੀ ਅਸੀਂ ਕਮਾਈ ਖਾਂਦੇ ਆ ਕਮਾਈ ਖਾਂਦੇ ਤੇ ਸਫਾਈ ਰੱਖਣੀ ਜ਼ਰੂਰੀ ਆ ਸਹੀ ਗੱਲ ਹੈ ਜੀ ਜਿਹੜੇ ਕਿ ਲੋਕ ਆ ਕਹਿੰਦੇ ਨੇ ਵੀ ਅੱਜ ਬੱਕਰੀ ਪਾਲਣ ਧੰਦੇ ਦੇ ਨਾਲ ਲੋਕ ਜੁੜ ਗਏ ਇਹ ਕਿਵੇਂ ਚੱਲਿਆ ਬੱਕਰੀ ਪਾਲਣ ਧੰਦਾ ਤੁਹਾਨੂੰ ਸਭ ਨੂੰ ਪਤਾ ਤੁਸੀਂ ਸਾਰੀ ਜਾਣਦੇ ਹੋ ਬਾਬਾ ਜੀ ਵੀ ਖੜੇ ਨੇ ਜਿਹੜੇ ਕਿ ਆਪਣੇ ਪੁਰਾਣੇ ਬਜ਼ੁਰਗ ਪੁਰਾਣੇ ਬਜ਼ੁਰਗ ਆ ਮੇਲੇ ਲਵਾਉਂਦੇ ਤੇ ਸਾਲ-ਸਾਲ ਵਾਲੇ ਏ ਮੇਲਿਆਂ ਤੋਂ ਕੰਮ ਚੱਲਿਆ ਸਾਡਾ ਬੱਕਰੀ ਪਾਲਣ ਧੰਦੇ ਦਾ ਕਿਉਂ ਬਾਬਾ ਜੀ ਸਹੀ ਗੱਲ ਹੈ ਜੀ ਉਦੋਂ ਬਾਅਦ ਸਾਡੇ ਬਾਬਾ ਜੀ ਹੋਏ ਬਲਵਿੰਦਰ ਮਾਨ ਜੀ ਹੋਏ ਤੇ ਵਿਕਰਮਜੀਤ ਜੀ ਹੋਏ ਲੋਂਗੋ ਵਾਲੀਏ ਸਾਡੇ ਇਹਨਾਂ ਨੇ ਮੰਡੀਆਂ ਲਾਉਣ ਲਾਈਆਂ ਮੇਲਿਆਂ ਨੂੰ ਦੇਖ ਦੇਖ ਕੇ ਤੇ ਸਾਡਾ ਇਹ ਕਿੱਤੇ ਦੇ ਨਾਲ ਸਾਡੇ ਆ ਬਾਬਾ ਜੀ ਵੀ ਕਮਲਾ ਹੋ ਗਿਆ ਲੋਕ ਕਹਿੰਦੇ ਬਾਬਾ ਦਾ ਕਮਲਾ ਹੋ ਗਿਆ ਬੱਕਰੀਆਂ ਲੱਗਿਆ ਖਰੀਦਣ ਫਿਰ ਇਹ ਬਾਬੇ ਕਮਲੇ ਨੇ ਬੱਕਰੀਆਂ ਖਰੀਦ ਲਈਆਂ ਜਿਨ੍ਹਾਂ ਨੂੰ ਸ਼ੌਂਕ ਦਿਲਾਂ ਦਾ ਜਗਾਤਾ ਕਿਸੇ ਨੂੰ ਨੀਮਨਤ ਦਵਾਤਾ ਕਿਸੇ ਨੂੰ ਬੱਕਰੀ ਦਵਾਤੀ ਇਹ ਬਾਬਾ ਜੀ ਹੋ ਗਿਆ ਤੋ ਤਨ ਸਾਡੇ ਹੋਰ ਮੰਡੀਆਂ ਲਵਾਉਣ ਵਾਲੇ ਬਹੁਤ-ਬਹੁਤ ਮਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੂੰ ਸਾਨੂੰ ਰਗਜ਼ਾਰ ਮਿਲ ਗਿਆ ਉਹਨਾਂ ਲੋਕਾਂ ਦੇ ਨਾਲ ਰਗਜ਼ਾਰ ਸਾਡਾ ਵੀ ਚੱਲ ਗਿਆ ਕਿਸੇ ਨੂੰ ਮੇਮਨਾ ਦਵਾਤਾ ਕਿਸੇ ਨੂੰ ਬੱਕਰੀ ਦਵਾਤੀ 2 ਰੁਪਈਆ ਦੇ ਪਾਸਟਰ ਅਸੀਂ ਵੀ ਹੋ ਗਏ ਨਹੀਂ ਸਾਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ ਸੀ ਬੱਕਰੀਆਂ ਚਾਰੀਆਂ ਹੱਥਾਂ ਨੂੰ ਬੈਠ ਕੇ ਘਰੇ ਆ ਕੇ ਦੁਪਹਿਰੇ ਚਾਹ ਬਣਾ ਲਈ ਲੈ ਕੇ ਚਿੱਤੜਾਂ ਥੱਲੇ ਪਰਨਾ ਬੈਠ ਗੇ ਖਾਲੀਆਂ ਨੂਨ ਮਿਰਚ ਨਾਲ ਰੋਟੀਆਂ ਹੁਣ ਅਸੀਂ ਬਾਬਾ ਜੀ ਦੀ ਦੇਣ ਨਹੀਂ ਦੇ ਸਕਦੇ ਇਹਨਾਂ ਕਮਲਿਆਂ ਨੇ ਸਾਨੂੰ ਧੰਦੇ ਲਾਤਾ ਕਮਲਿਆਂ ਤੋਂ ਸਿਆਣੇ ਬਣਾਤਾ ਅੱਜ ਬਾਬਾ ਜੀ ਵੀ ਸਾਡਾ ਸਿਆਣਾ ਹੋ ਗਿਆ ਬਾਰ-ਬਾਰ ਅਮਰੀਕਾ ਨਿਊਜ਼ੀਲੈਂਡ ਤੋਂ ਬੰਦੇ ਸਾਡੇ 22 ਜੀ ਤੇ ਇਹਨਾਂ ਦੇ ਫਾਦਰ ਜੀ ਸਾਡੇ ਬਾਬੇ ਕਮਲੇ ਦੀ ਵੀਡੀਓ ਦੇਖ ਕੇ ਮੰਡੀਆਂ ਦੇ ਵਿੱਚ ਫਾਇਦਾ ਠਾ ਰਹੇ ਨੇ ਤੇ ਬੱਕਰੀਆਂ ਪਾਲਣ ਧੰਦੇ ਨੂੰ ਸਭ ਨੂੰ ਪ੍ਰਮੋਟ ਕੀਤਾ ਬਹੁਤ-ਬਹੁਤ ਵਧੀਆ ਧੰਦਾ ਦਿੱਤਾ ਸਾਨੂੰ ਬਾਬਾ ਜੀ ਨੇ ਤੇ ਮੰਡੀਆਂ ਵਾਲਿਆਂ ਨੇ ਗਰੀਬਾਂ ਨੂੰ ਅਮੀਰਾਂ ਨੂੰ ਸਭ ਬਾਈ ਨਾਲ ਛੋੜਤੇ ਸਾਰਿਆਂ ਵਾਸਤੇ ਚੰਗੀ ਚੀਜ਼ ਹੈ ਇਹ ਨਾ ਸੋਚੋ ਵੀ ਅਸੀਂ ਜ਼ਿੰਮੇਦਾਰਾਂ ਆਪਦੇ ਕੰਮ ਦੀ ਕੋਈ ਸ਼ਰਮ ਸੰਗ ਨਹੀਂ ਆਪਾਂ ਇੱਜ਼ਤ ਨਾਲ ਕੰਮ ਕਰੋ ਕਿਸੇ ਦੀ ਠੱਗੀ ਨਾ ਕਰੋ ਚੋਰੀ ਨਾ ਕਰੋ ਬੱਕਰੀ ਪਾਲੋ ਮੇਮਣਾ ਪਾਲੋ ਕੰਮ ਚਲਾਓ ਤੇ ਬੱਚੇ ਪਾਲੋ ਧੰਨਵਾਦ ਸਾਰਿਆਂ ਨੂੰ ਸਾਸਰੀਕਾਰ ਜੀ ਰੁਕ ਜਿਓ ਅਜੇ ਆਪਾਂ ਕਰਨਾ ਹੈ ਹਾਂ ਕਰੋ ਜੀ ਬਾਕੀ ਰਾਜੂ ਜੀ ਦਾ ਵੀ ਧੰਨਵਾਦ ਬਾਕੀ ਜਿਹਨੇ ਦਲਾਲ ਵੀਰ ਨੇ ਉਹਨਾਂ ਦਾ ਧੰਨਵਾਦ ਮੈਂ ਭਾਈ ਜੀਆਂ ਨੂੰ ਬੇਨਤੀ ਕਰਦਾ ਵੀ ਅੱਗੇ ਨੂੰ ਆਓ ਥੋੜਾ ਜਿਹਾ ਅਸੀਂ ਆਪਦੀਆਂ ਮੇਰੀਆਂ ਸਫਤਾਂ ਮੈਂ ਰਾਜੂ ਦੀਆਂ ਕਰੀ ਜਾਂਣਾ ਪੇ ਤੁਸੀਂ ਨਾ ਤੋਂ ਵੀ ਤੁਹਾਡੇ ਦਿਲ ਦੇ ਵਿੱਚ ਇੰਗਲੈਂਡ ਦੀ ਧਰਤੀ ਤੋਂ ਬੈਠਿਆਂ ਦੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦਿਆਂ ਦੇ ਇਹ ਬਲਬਲਾ ਕਿਵੇਂ ਉੱਠਿਆ ਵੀ ਮੈਂ ਬੱਕਰੀਆਂ ਦਾ ਫਾਰਮ ਪੰਜਾਬ ਦੀ ਧਰਤੀ ਤੇ ਪਾਉਣਾ ਅਸਲ ਦੇ ਵਿੱਚ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਇੰਗਲੈਂਡ ਰਹਿੰਦਿਆਂ ਮੇਰੇ ਮਨ 'ਚ ਬੜਾ ਚਾਹ ਸੀ ਵੀ ਪੰਜਾਬ ਜਾਣਾ ਠੀਕ ਆ ਮੈਨੂੰ 25 ਸਾਲ ਹੋ ਗਏ ਰਹਿ ਤੈਨੋਂ ਉੱਥੇ ਤੇ ਪੰਜਾਬ ਦਾ ਪੰਜਾਬ ਆਉਣ ਦਾ ਇੱਕ ਬਹਾਨਾ ਹੈ ਫਾਰਮਿੰਗ ਪਰ ਮੈਨੂੰ ਇਹ ਨਹੀਂ ਪਤਲਾ ਪਿਆ ਕਰਨਾ ਕੀ ਆ ਪਹਿਲਾਂ ਮੈਂ ਫਾਰਮ ਬਣਾਇਆ گاਵਾਂ ਦਾ ਸ਼ੁਰੂਆਤ ਇਹੋ ਹੀ ਅੱਛਾ ਜੀ ਫਿਰ ਕਰਦਿਆਂ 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 ਜਦੋਂ ਮੈਨੂੰ ਨੌਲੇਜ ਵਧੀ ਨਾ ਵੀ ਇਹ ਬੀਟਲ ਬੱਕਰੀ ਦਾ ਬੜਾ ਕਰੇਜ ਹੈ ਜੀ ਪੰਜਾਬ ਤੇ ਇਹਦੀ ਨਸਲ ਵੀ ਖਤਮ ਹੋ ਰਹੀ ਆ ਇਹਨੂੰ ਥੋੜੀ ਕੇਅਰ ਦੀ ਲੋੜ ਹੈ ਤੇ ਫਿਰ ਬਚ ਵੀ ਸਕਦੀ ਹੈ ਮੈਂ ਜੀ ਬਾਬਾ ਜੀ ਨਾਲ ਸੰਪਰਕ ਕੀਤਾ ਹੋਰ ਮੇਰੇ ਵੀਰ ਉਹਨਾਂ ਨਾਲ ਸੰਪਰਕ ਕੀਤਾ ਡਾਟ ਬਲਿੰਦਰ ਮਾਨ ਨਾਲ ਕੀਤਾ ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਠੀਕ ਆ ਇਹ ਕੰਮ ਕਰੋ ਆਉਣ ਵਾਲੇ ਟਾਈਮ ਤੇ ਤੁਸੀਂ ਕਾਮਯਾਬ ਹੋਗੇ ਫਿਰ ਮੈਂ ਇਨਵੈਸਟਮੈਂਟ ਕੀਤੀ ਫਾਰਮ ਬਣਾਇਆ ਜਿੱਦਾਂ ਬਾਬਾ ਜੀ ਨੇ ਦੱਸਿਆ ਪੂਰਾ ਜੋਰ ਲਾ ਕੇ ਬਣਾਇਆ ਤੇ ਉਸ ਤੋਂ ਬਾਅਦ ਹੁਣ ਮੇਰੇ ਕੋਲ ਕਾਫੀ ਜਾਨਵਰ ਹੈ ਜੀ 100 ਦੇ ਕਰੀਬ ਮੇਰੇ ਕੋਲ ਜਾਨਵਰ ਹੈ ਤੇ ਚੰਗੀਆਂ ਬੱਕਰੀਆਂ ਤੇ ਮੈਂ ਬੱਕਰੀਆਂ ਆਪ ਨੇ ਖਰੀਦੀਆਂ ਪੰਜਾਬ ਦੇ ਵਿੱਚ ਸਾਰੇ ਵੀਰ ਭਰਾਵਾਂ ਨੇ ਮੇਰੀ ਮਦਦ ਕੀਤੀ ਸ਼ਾਬਾਸ਼ ਡਾਕਟਰ ਸਾਹਿਬ ਬਲਵਿੰਦਰ ਮਾਨ ਨੇ ਵੀ ਮੈਨੂੰ ਦੱਸਿਆ ਵੀ ਰਸਤਾ ਦੱਸਿਆ ਕਿੱਧਰ ਨੂੰ ਜਾਣਾ ਬਾਬਾ ਜੀ ਨੇ ਮੇਰੀ ਮਤ ਕੀਤੀ ਹੋਰ ਸੰਦੀਪ ਨੇ ਮੇਰੀ ਮਦਦ ਕੀਤੀ। ਸੰਦੀਪ ਆਇਆ ਮੇਰੇ ਕੋਲ ਪਹਿਲਾਂ। ਉਹਨਾਂ ਨੇ ਮੇਰੇ ਕੋਲ ਬੱਕਰੀਆਂ ਛੱਡੀਆਂ ਵੱਡੀਆਂ-ਵੱਡੀਆਂ। ਠੀਕ ਹੈ ਨਾ? ਤੇ ਤਰਸੀਮ ਨੇ ਕੀਤੀ ਮੇਰੀ ਮਦਦ। ਠੀਕ ਹੈ। ਹੋਰ ਪੰਜ-ਛੇ ਬਾਬਾ ਜੀ ਨੇ ਮੇਰੇ ਕੋਲ ਬੜਾ ਜਾਨਵਰ ਘੱਲੇ ਜੀ। ਇਹਨਾਂ ਨੇ ਬੜੀ ਮਦਦ ਕੀਤੀ। ਇੱਕ ਮੇਰੇ ਕੋਲ ਬੜੀ ਵੱਡੀ ਬੱਕਰੀ ਹੈ। ਬਾਬਾ ਜੀ ਨੇ ਬੜੇ ਪਿਆਰ ਨਾਲ ਕਹਿੰਦੇ ਮੈਂ ਇਹਨਾਂ ਨੂੰ ਫੋਨ ਕੀਤਾ। ਆਂਦੇ ਬੱਕਰੀ ਤੈਨੂੰ ਦੇਣੀ ਹੈ। ਠੀਕ ਹੈ। ਮੈਂ ਹਾਂ ਠੀਕ ਹੈ। ਇਹਨਾਂ ਨੂੰ ਮੈਂ ਦਿੱਤੀ। ਤੇ ਬਾਕੀ ਬੜੀ ਮਹਾਰਾਜ ਦੀ ਕਿਰਪਾ ਜੀ ਮੈਂ ਤੇ ਬਾਅਦ ਸਾਰਿਆਂ ਨੂੰ ਵਧਾਈਆਂ ਦੇਣਾ ਜਿਹੜੇ ਇਸ ਕੰਮ 'ਚ ਆ ਹੌਸਲੇ ਨਾਲ ਕੰਮ ਕਰੋ ਕਾਮਯਾਬੀ ਹੋ ਜਾਂਦੀ ਹੈ ਤੇ ਅੰਨੇ ਤਾਂ ਨਹੀਂ ਸਿੱਖ ਗਏ ਠੀਕ ਹੈ ਡਾਕਟਰ ਬਾਬਾ ਜੀ ਮਤਲਬ ਕਿ ਅੱਜ ਸ਼ੁਰੂ ਤੋਂ ਨੇ 2 ਸਾਲ ਵੇਟ ਕਰਨੀ ਪੈਣੀ ਹੈ ਹਾਂ ਜੀ ਬਾਕੀ ਅਸੀਂ ਭਾਈ ਟਿੰਮੀ ਜੀ ਭਾਈ ਜੀ ਦੇ ਜੋ ਫਾਦਰ ਸਾਹਿਬ ਨੇ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਭਾਈ ਭਾਈ ਜੀ ਤੁਸੀਂ ਵੀ ਬਾਹਰ ਕਿਹੜਾ ਬਲਾ ਕੇ ਆਏ ਹੋ ਕਿ ਨਹੀਂ ਨਹੀਂ ਲਾਕੇ ਹੈ ਲਾਕੇ ਆਇਨੂੰ ਤੇ ਹੁਣ ਨਹੀਂ ਤਾਂ ਪੁੱਤਰ ਕਹਿ ਦਿੰਦੇ ਆ ਵੀ ਬਾਪੂ ਤੂੰ ਹੁਣ ਆਰਾਮ ਕਰ ਵੀ ਹੁਣ ਆਪਾਂ ਬਾਹਰ ਇੰਗਲੈਂਡ ਕੈਨੇਡਾ ਦੇ ਵਿੱਚ ਸੈੱਟ ਹੋ ਗਿਆ ਪਰਿਵਾਰ ਵੀ ਹੁਣ ਤਾਂ ਕੋਈ ਕੰਮ ਨਹੀਂ ਕਰਨਾ ਪਰ ਫਿਰ ਵੀ ਤੁਸੀਂ ਵਿਹਲੇ ਰਹਿਣ ਦੇ ਬਾਵਜੂਦ ਵੀ ਸਾਰੇ ਫਾਰਮ ਦੀ ਜ਼ਿੰਮੇਵਾਰੀ ਚੱਕਦੇ ਹੋ ਬਾਈ ਜੀ ਦੇ ਬਾਹਰ ਬੈਠ ਕੇ ਹਾਂਜੀ ਹਾਂਜੀ ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਤੇ ਕਾਰੋਬਾਰ ਤੇ ਵੀ ਆਖਿਆ ਵੀ ਡੈਡੀ ਤੁਸੀਂ ਵਿਹਲੇ ਨਾ ਰਹੋ ਤੇ ਆਪਣੇ ਕੰਮ ਨੂੰ ਸੰਭੋ ਤੇ ਇਹਦੀ ਵਡਿਆਈ ਬਣਾਓ ਆਪਾਂ ਨੂੰ ਪੈਸਿਆਂ ਦੀ ਨਹੀਂ ਨਹੀਂ ਲੋੜ ਜਿੰਨੀ ਆਪਾਂ ਇੱਜ਼ਤ ਮਾਣ ਬਣਾਉਣ ਦੀ ਲੋੜ ਐ ਵੀ ਉਹ ਲੋਕੀ ਕਹਿਣ ਵੀ ਫਾਰਮ ਵਾਲੇ ਉਹ ਬੰਦੇ ਜੇ ਹੁਣ ਇਹਨਾਂ ਦਾ ਨਾਮ ਵੱਜਦਾ ਥੇ ਵੀ ਫਾਰਮ ਤੇ ਚੱਲੋ ਜੀ ਹਾਂਜੀ ਹਾਂਜੀ ਫਾਰਮ ਤੇ ਚੱਲੋ ਬੜੀ ਕਿਰਪਾ ਤੇ ਮੈਂ ਬਾਕੀ ਭਾਈ ਜੀ ਇਹ ਦੱਸ ਦਿਆਂ ਵੀ ਇਹ ਨਾ ਕਿ ਉਹ ਵੀ ਮੈਂ ਭਾਈ ਜੀ ਦੇ ਸਾਹਮਣੇ ਇਹਨਾਂ ਨੂੰ ਕਹਤਾ ਵੀ ਭਾਈ ਜੀ ਇਹਨੇ ਤਾਂ ਕੰਮ ਕਰਾਉਂਦੇ ਆ ਨਹੀਂ ਮੇਰੇ ਫਾਦਰ ਸਾਹਿਬ ਦੀ ਮੈਂ ਗੱਲ ਦੱਸਦਾ ਮੈਂ ਬਿਲਕੁਲ ਨਾਰਮਲ ਕਿਸਾਨਾਂ ਦੇ ਵਿੱਚੋਂ ਆ ਅਜੋ ਸਾਡੇ ਬਾਪ ਦੀ ਲੱਤ ਟੁੱਟ ਗਈ ਸੀਗੀ ਰੇੜੇ ਟੁੱਟੇ ਕੇ ਪਈ ਸੀਗੇ ਹਰ ਹਰ ਦਾ ਗੱਡਾ ਭਰੀ ਹੁੰਦੇ ਅਸੀਂ ਉਹਨਾਂ ਨੂੰ ਕਹਾਂ ਵੀ ਤੁਸੀਂ ਅੱਜ ਤੋਂ ਬਾਅਦ ਜਦੋਂ ਠੀਕ ਹੋ ਜਾਓਗੇ ਮੈਂ ਕਹਾ ਵੀ ਤੈਂ ਖੱਤੇ ਚ ਨਹੀਂ ਜਾਣਾ ਉਹ ਥੋੜਾ ਟਾਈਮ ਰਿਹਾ ਬਾਅਦ ਵਿੱਚ ਉਹ ਗਾਲਾਂ ਲਾ ਗਿਆ ਕਹਿੰਦਾ ਮੈਨੂੰ ਜ਼ਹਿਰ ਲਿਆ ਕੇ ਦੇ ਦੋ ਕਹਿੰਦਾ ਮੈਨੂੰ ਜ਼ਹਿਰ ਦੇ ਦੋ ਲਿਆ ਕੇ ਮੈਂ ਕਹਾਂ ਵੀ ਕੰਮ ਕਹਦਾ ਮੇਰੇ ਤੋਂ ਨਹੀਂ ਰਹੇ ਹੁੰਦਾ ਘਰੇ ਮੈਂ ਤਾਂ ਪੱਠੇ ਮੈਂ ਹੀ ਵੱਢ ਕੇ ਲਿਉਣੀ ਆ। ਬਾਈ ਜੀ 20 ਕਿੱਲਾਂ ਦੀ ਨਹਿਰ ਤੇ ਖੇਤੀ ਸਾਡਾ ਬਾਪ ਕਰਦਾ ਹੁੰਦਾ ਸੀਗਾ ਸਾਨੂੰ ਉੱਥੇ ਦੱਸਿਆ ਬੰਦਿਆ ਨੇ ਕਹਿੰਦੇ ਵੀ ਇਹਦੀ ਫੌੜੀ ਰੁੜ ਗਈ ਕਹਿੰਦੇ ਸਿਆਲ ਦੇ ਵਿੱਚ ਕਣਕ ਨੂੰ ਪਾਣੀ ਲਾਉਂਦੇ ਦੀ ਤਰਕੇ ਕਹਿੰਦੇ ਕੱਸੀ ਦੇ ਖਾਲ ਦੇ ਵਿੱਚ ਫੌੜੀ ਚੱਕ ਕੇ ਲਿਆਇਆ ਕਹਿੰਦੇ ਨੂੰ ਲੈ ਜਾਓ ਘਰੇ ਨਹੀਂ ਮਰ ਜਾਣਾ। ਕਹਿਣ ਤੋਂ ਬਾਅਦ ਇਹ ਆ ਵੀ ਜੇ ਬਜ਼ੁਰਗ ਘਰੇ ਬਹਿ ਕੇ ਇਹਦੀ ਉਮਰ ਘਟ ਜਾਣੀ ਆ। ਸਹੀ ਗੱਲ। ਦੂਜੇ ਨੰਬਰ ਤੇ ਇਹਨਾਂ ਨੂੰ ਬਿਮਾਰੀਆਂ ਲੱਗ ਜਾਣੀਆਂ। ਹੁਣ ਤੁਸੀਂ ਦੱਸੋ ਵੀ ਮੇਰਾ ਘਰ ਆ ਬਈ ਬਾਈ ਜੀ ਦੀ ਉਮਰ ਬਾਈ ਜੀ ਕਿੰਨੀ ਹੋ ਗਈ ਹੁਣ 74 ਸਾਲ 74 75 ਸਾਲ ਦੀ ਉਮਰ ਆ ਮੇਰਾ ਕਹਲਾ ਵੀ ਹਜੇ ਵੀ ਜਿਹੜੇ ਆ ਨਾਰਮਲ ਮੁੰਡੇ ਆਪਦੇ ਆਪ ਨੂੰ ਕਹਾਉਂਦੇ ਆ ਵੀ ਅਸੀਂ ਬੌਡੀ ਬਿਲਡਰ ਆ ਜੀ ਅਸੀਂ ਜਿੰਮ ਲਾਉਂਦੇ ਆ ਅਸੀਂ ਜੇ ਕਰਦੇ ਆ ਉਹ ਟੱਕਾ ਤੋੜਦੇ ਨਹੀਂ ਹਾਂ ਜਿੰਮ ਦੇ ਵਿੱਚ ਨਾਲੇ ਪੈਸੇ ਦੇ ਕੇ ਆਉਂਦੇ ਆ ਨਾਲੇ ਆਪਦੇ ਸਰੀਰ ਨੂੰ ਖਰਾਬ ਕਰਕੇ ਆਉਂਦੇ ਨੇ ਮਟਾਪਾ ਕਰ ਲੈਂਦੇ ਆ ਡੌਲੇ ਦਿਖਾਉਂਦੇ ਆ ਪਰ ਕੰਮ ਕੋਈ ਨਹੀਂ ਮੇਰਾ ਕਹਲਾ ਵੀ ਇਹ 74 75 ਸਾਲ ਦੇ ਬਾਈ ਜੀ ਉਹਨਾਂ ਨਾਲੋਂ ਚੰਗੇ ਹੋਣਗੇ ਕਿਉਂਕਿ ਕੰਮ ਕਰਦੇ ਨੇ ਜੇ ਉੱਥੇ ਖੌਣੀ ਦੇ ਵਿੱਚ ਨੀੜਾ ਚੱਕੇ ਨਹੀਂ ਪਾਉਂਦੇ ਕਮ ਸੇ ਕਮ ਖਾਉਣੀਆਂ ਦੇ ਵਿੱਚ ਹੱਥ ਮਾਰਦੇ ਉਹਨਾਂ ਦੇ ਵਿੱਚ ਮਿੱਟੀ ਘੱਟਾ ਤਾਂ ਨਹੀਂ ਫਾਰਮ ਦੀ ਜ਼ਬਾਈ ਦੇਖਦੇ ਉਹਦੇ ਅੰਦਰ ਸਾਰੀ ਦਿਹਾੜੀ ਸੇਰ ਸਪੱਟਾ ਕਰਦੇ ਨੇ ਇਸ ਲਈ ਮੈਂ ਬਜ਼ੁਰਗਾਂ ਨੂੰ ਵੀ ਕਹਿਣਾ ਵੀ ਜੇ ਤੁਹਾਡੇ ਧੀਆਂ ਪੁੱਤ ਸਹੀ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਆ ਉਹਨਾਂ ਦੀ ਹੈਲਪ ਕਰੋ ਬਾਹਰੋਂ ਧੀਆਂ ਪੁੱਤ ਤੁਹਾਡੇ ਕਮਾਈ ਕਰਨਾ ਤੇ ਤੁਸੀਂ ਘਰ ਦੇ ਵਿੱਚ ਜਾਨਵਰਾਂ ਨੂੰ ਸੰਭਾਲਣ ਦਾ ਕੰਮ ਕਰੋ ਕਿ ਆਪਣੇ ਬੱਚੇ ਕਾਮਯਾਬ ਹੋ ਜਾਣ ਗਲਤ ਰਾਹ ਤੇ ਤੋਂ ਬਚ ਜਾਣ ਜਿਹੜੀਆਂ ਗਲਤ ਨੀਤੀਆਂ ਸਰਕਾਰਾਂ ਦੀਆਂ ਲਾ ਲਓ ਜਾਂ ਏਜੰਸੀਆਂ ਦੀਆਂ ਲਾ ਲਓ ਇਹ ਪੰਜਾਬ ਨੂੰ ਥੱਲੇ ਲਾਉਣ ਦੀਆਂ ਚੱਲਦੀਆਂ ਨੇ ਉਹਦੇ ਤੋਂ ਅਸੀਂ ਤਾਂ ਬਚਾਂਗੇ ਜੇ ਅਸੀਂ ਸਾਰਾ ਪਰਿਵਾਰ ਰਲ ਮਿਲ ਕੇ ਇਸ ਕਿਤੇ ਨੂੰ ਜਾਂ ਕਿਸੇ ਹੋਰ ਕਿਤੇ ਨੂੰ ਬਣਾਵਾ ਦਵਾਂਗੇ ਇਹ ਨਹੀਂ ਅਸੀਂ ਕਹਿੰਦੇ ਵੀ ਇਕੱਲੇ ਬੱਕਰੀਆਂ ਦੇ ਕਰੋ ਹੋਰ ਬਹੁਤ ਕਿਤੇ ਨੇ ਲੋਕ ਇਹੋ ਜਿਹੇ ਵੀ ਨੇ ਸਾਡੇ ਨਗਰ ਦੇ ਵਿੱਚ ਆ ਉਹ ਕੁੱਤੇ ਕਤੂਰੇ ਪਾਲ ਪਾਲ ਕੇ ਆਦੀਆਂ ਦੀ ਪੜਾਈ ਕਰਦੇ ਨੇ ਉਹਨਾਂ ਦੀ ਫੀਸਾ ਦਿੰਦੇ ਨੇ ਕੋਈ ਸੂਰ ਪਾਲਦਾ ਕੋਈ ਘੋੜੀਆਂ ਦਾ ਕਿੱਤਾ ਕਰਦਾ ਜਿਹਦੇ ਕੋਲ ਜਿਆਦੇ ਪੈਸੇ ਆ ਕੋਈ ਹੋਰ ਕਿੱਤਾ ਕਰਦਾ ਇਸ ਲਈ ਸਾਰਾ ਪਰਿਵਾਰ ਨਾਲ ਮਿਲ ਕੇ ਜੇ ਤੁਹਾਡਾ ਕੋਈ ਧੀ ਪੁੱਤ ਕਹਿੰਦਾ ਵੀ ਮੈਂ ਬੱਕਰੀਆਂ ਰੱਖਣੀਆਂ ਉਹਦੀ ਹੈਲਪ ਕਰੋ ਉਹਨੂੰ ਕਹੇ ਲੈ ਆ ਬਈ ਅਸੀਂ ਤੇਰੀ ਹੈਲਪ ਕਰਾਂਗੇ ਤੂੰ ਕਰਕੇ ਦਿਖਾ ਤੇ ਇਸ ਲਈ ਇਹ ਕਿੰਤਾ ਕੋਈ ਮਾੜਾ ਨਹੀਂ ਇਹ ਅੱਜ ਕੱਲ ਅੱਗੇ ਹੁੰਦਾ ਸੀ ਇਹ ਰਵਾਜ ਆ ਪਿੱਛੇ ਜਿਹੀ ਸੀ ਪਿਛਲਾ ਉਦੋਂ ਪਹਿਲਾ ਰਵਾਜ ਤਾਂ ਇਹ ਸੀ ਕਿ ਕਿਸਾਨ ਦਾ ਸਹਿਕਿੱਤਾ ਸੀ ਇਹ ਹਰੇਕ ਕਿਸਾਨ ਦੇ ਘਰ ਬੱਕਰੀ ਹੁੰਦੀ ਸੀ ਖੇਤ ਨੂੰ ਜਾਣਾ ਖੱਤੇ ਦੇ ਵਿੱਚ ਬੱਕਰੀ ਖੁੱਲੀ ਛੱਡ ਦੇਣੀ ਕਿਸਾਨ ਨੇ ਆਪਦੇ ਪੱਟੇ ਦਿੱਤੇ ਵੱਢਣੇ ਬੱਕਰੀ ਨੇ ਘਰੇ ਮੁੜੇ ਆਉਣਾ ਤੇ ਹਰੇਕ ਕਿਸਾਨ ਦੀਆਂ ਇੱਜਰ ਦੇ ਵਿੱਚ ਬੱਕਰੀਆਂ ਫਿਰਦੀਆਂ ਸੀ ਤੇ ਸਾਡੇ ਲੋਕ ਇਹਨੂੰ ਮਾੜਾ ਸਮਝਣ ਲੱਗੇ ਮਾੜਾ ਨਹੀਂ ਸਮਝਣਾ ਇਹਨੂੰ ਅੱਜ ਜਿਹੜਾ ਇਹ ਕਿਤਾਬਾਂ ਮੈਂ ਕਈ ਐਮਐਲਏ ਕਈ ਮੰਤਰੀਆਂ ਦੇ ਨਾਮ ਵੀ ਗਿਣਾ ਸਕਦਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ। ਹਰੀਸ਼ ਰਾਏ ਢਾਂਡਾ ਜੀ ਨੇ ਉਹ ਪੰਜਾਬ ਸਰਕਾਰ ਦੇ ਮੰਤਰੀ ਰਹੇ ਨੇ ਕਾਲੀ ਸਰਕਾਰ ਦੇ। ਉਹਨਾਂ ਦਾ ਫਾਰਮ ਆ ਹਲਵਾਰੇ ਵਿੱਚ ਜਾ ਕੇ ਦੇਖ ਲਓ ਬੱਕਰੀਆਂ ਦਾ। ਇਹ ਬਾਈ ਜੀ ਖੜੇ ਆ ਮਿਸਾਲ ਇੰਗਲੈਂਡ ਦੀ ਧਰਤੀ ਤੋਂ ਆ ਕੇ ਤਰਨ ਤਰਨ ਦੀ ਧਰਤੀ ਦੇ ਬੱਕਰੀਆਂ ਦਾ ਫਾਰਮ ਪਾਇਆ। ਜੱਗਾ ਸਿੰਘ ਆ ਐਮਐਲਏ ਰੈਕੋਟ ਤੋਂ। ਉਹਨਾਂ ਦਾ ਫਾਰਮ ਆ ਉਹਨਾਂ ਦਾ ਜਾ ਕੇ ਦੇਖ ਲਓ ਰੈਕੋਟ ਦੇ ਵਿੱਚ ਉਹਨਾਂ ਕੋਲੇ ਬਰਪਰੀ ਨਸਲ ਦੇ ਬੱਕਰੇ ਟੌਪ ਕੁਆਲਿਟੀ ਦੇ ਰੱਖੇ ਨੇ। ਹੋਰ ਵੀ ਮੈਂ ਅਨੇਕਾਂ ਦਿਖਾਇਆ 36 ਗੜ ਤੇ ਜੇਲ੍ਹ ਮੰਤਰੀ ਉਹਨਾਂ ਦਾ ਵੀ ਇਸੇ ਤਰ੍ਹਾਂ ਦਾ ਫਾਰਮ ਪਾਇਆ ਹੋਇਆ ਬਹੁਤ ਮੰਤਰੀ ਨੇ ਜਿਹੜੇ ਸਾਡੇ ਨਾਲ ਲਿੰਕ ਦੇ ਵਿੱਚ ਨੇ ਵੱਡੇ-ਵੱਡੀਆਂ ਸ਼ਖਸੀਅਤ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਜਿਹੜਾ ਤੁਸੀਂ ਇਹ ਕਿੱਤੇ ਨੂੰ ਬੜਾਵਾ ਦੇ ਰਹੇ ਹੋ ਕਿਤੇ ਨਾ ਕਿਤੇ ਸਾਡੇ ਨੌਜਵਾਨ ਇਸ ਰਾਹ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਬਚਣਗੇ ਜਿਹੜੇ ਖੁਦਕੁਸ਼ੀਆਂ ਕਰਦੇ ਆ ਨੌਕਰੀ ਨਹੀਂ ਮਿਲਦੀ ਜੀ ਜਾਂ ਸਰਕਾਰਾਂ ਕਿੰਨੀਆਂ ਕੁ ਨੌਕਰੀਆਂ ਦੇ ਦਣ ਇੱਕ ਲੱਖ ਬੰਦਾ ਡਿਗਰੀ ਪ੍ਰਾਪਤ ਕਰਦਾ ਤੇ ਉਹਨਾਂ ਕੋਲੇ 1000 ਦੀ ਜਗ੍ਹਾ ਹੁੰਦੀ ਆ ਤੇ ਉਹ ਕਿੱਥੇ ਸੈੱਟ ਕਰਨਗੇ ਇਸ ਲਈ ਆਪਦੇ ਹੱਥੀਂ ਕਾਰਜ ਕਰਨਾ ਸਿੱਖੋ ਬਾਬਾ ਨਾਨਕ ਲਿਖ ਕੇ ਦੇ ਗਿਆ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਆ ਜੇ ਅਸੀਂ ਕਾਜ ਸਵਾਰਨੇ ਹੱਥ ਦਿੱਤੇ ਆ ਪ੍ਰਮਾਤਮਾ ਨੇ ਪੈਰ ਦਿੱਤੇਰੇ ਦਿਮਾਗ ਦਿੱਤਾ ਇਹਨੂੰ ਵਰਤੋ ਬਹੁਤ ਬਹੁਤ ਧੰਨਵਾਦ